ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਇਹ ਜਿਹੜੀ ਮਸ਼ੀਨ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਅਰਕ ਬਹੁਤ ਹੀ ਵਧੀਆ ਕੁਆਲਿਟੀ ਦੇ ਨਿਕਲਦੇ ਨੇ, ਕਿਉਂਕਿ ਕੱਚ ਆ ਇਹ। ਜਿਹੜਾ ਕੱਚ ਹੁੰਦਾ ਹੈ, ਉਹ ਕਦੇ ਵੀ ਜਦੋਂ ਅਰਕ ਤਿਆਰ ਹੁੰਦਾ ਹੈ, ਉਹਦੇ ਵਿੱਚ ਨਹੀਂ ਮਿਲਦਾ, ਭਾਵ ਇਹਦਾ ਮਿਸ਼ਰਣ ਨਹੀਂ ਹੁੰਦਾ, ਕਿਉਂਕਿ ਜੇ ਹੋਰ ਧਾਤੂ ਵਿੱਚ ਕੱਢਾਂਗੇ ਤਾਂ ਅਰਕ ਦਾ ਅਸਰ ਕੁਛ ਨਾ ਕੁਛ ਉਸ ਧਾਤੂ ਨਾਲ ਮਿਕਸ ਹੋ ਕੇ ਅਰਕ ਵਿੱਚ ਚਲੇ ਜਾਂਦਾ ਹੈ। ਇਹ ਇਹਦੇ ਰਾਹੀਂ ਅਸੀਂ ਗੁਲਾਬ ਦਾ ਅਰਕ, ਚੰਦਨ ਦਾ ਅਰਕ, ਸੁਹਾਂਜਣਾ ਦਾ ਅਰਕ ਅਤੇ ਪੁਨਰਵਾ ਦਾ ਅਰਕ, ਧਮਾਸੇ ਦਾ ਅਰਕ, ਕਈ ਤਰ੍ਹਾਂ ਦੇ ਅਰਕ ਕੱਢਾਂਗੇ ਜੋ ਪੀਣ ਨੂੰ ਸੌਖੇ ਹੋਣਗੇ। ਅਰਕ ਬਹੁਤ ਛੇਤੀ ਪਚਦੇ ਨੇ ਅਤੇ ਪੀਣੇ ਬਹੁਤ ਸੌਖੇ ਨੇ। ਕਿਸੇ ਵੀ ਕਿਸਮ ਦਾ ਅਰਕ ਜ- ਜਦੋਂ ਅਸੀਂ ਕੱਢਾਂਗੇ, ਸਾਡੀ I D 'ਤੇ ਤੁਸੀਂ ਦੇਖ ਲਓ। ਜੇ ਕਿਸੇ ਨੂੰ ਲੋੜ ਆ ਤਾਂ ਤੁਸੀਂ ਲੈ ਸਕਦੇ ਹੋ। ਇਹਨਾਂ ਦੇ ਫਾਇਦੇ ਬਹੁਤ ਨੇ। ਅਰਕ ਸਿੱਧੇ ਡਾਇਰੈਕਟ ਆਪਣੇ ਸਰੀਰ 'ਤੇ ਕੰਮ ਕਰਦੇ ਨੇ। ਅਗਲੀ ਵੀਡੀਓ ਵਿੱਚ ਦੱਸਾਂਗੇ। ਬਹੁਤ ਬਹੁਤ ਧੰਨਵਾਦ।